ਲੱਖ ਰੁਪਈਆ ਮਹੀਨਾ ਕਮਾਉਣ ਵਾਲਾ ਬੰਦਾ ਅਮੀਰ ਆਦਮੀ ਦੀ ਗਿਣਤੀ 'ਚ ਨਹੀਂ ਆਉਂਦਾ।
ਹੂੰ।
ਤੁਸੀਂ ਲਾ ਲਓ ਬੈਂਕ ਦੇ ਕਲਰਕ ਲਾ ਲਓ, ਬਿਜਲੀ ਬੋਰਡ ਵਾਲੇ ਲਾ ਲਓ, ਐਲ I C ਵਾਲੇ ਲਾ ਲਓ, ਪੁਲਿਸ ਵਾਲੇ ਲਾ ਲਓ, ਟੀਚਰ ਲਾ ਲਓ, ਫੌਜੀ ਲਾ ਲਓ, ਲੱਖ ਲੱਖ ਰੁਪਏ ਮਹੀਨਾ ਕਮਾ ਰਹੇ, ਉਹ ਆਪਣਾ ਗੁਜ਼ਾਰਾ ਕਰ ਰਹੇ ਹੈ, ਸ਼ੌਕ ਪੂਰੇ ਨਹੀਂ ਕਰ ਰਹੇ।
ਹੂੰ। ਬਹੁਤ ਸਾਰੇ ਲੋਕਾਂ ਦਾ ਟਾਰਗੇਟ ਇਹ ਹੁੰਦਾ ਹੈ ਕਿਤੇ ਪਰਮਾਤਮਾ ਲੱਖ ਰੁਪਏ ਮਹੀਨਾ ਦਵਾ ਦੇਵੇ, ਬਸ ਸਾਰੇ ਸੁਪਨੇ ਪੂਰੇ।
ਸ਼ੌਕ ਸ਼ੌਕ ਮਤਲਬ ਉਹ ਹੋ ਸੋਚਣ ਦੀ, ਮੈਂ ਤਾਂ ਹੀ ਤਾਂ ਕਿਹਾ ਵੀ ਸੋਚ ਜਿਹੜੀ ਹੈ, ਸੋਚ ਤੇ ਵੀ ਕੰਮ ਕਰਨ ਦੀ ਲੋੜ ਹੈ, ਸੋਚ ਤੇ ਕੰਮ ਕਰਨ ਦੀ ਲੋੜ ਹੈ।
ਹੂੰ।
ਜਿਹੜੇ ਇਹ ਸਮਝਦੇ ਵੀ ਲੱਖ ਰੁਪਇਆ ਬਹੁਤ ਵੱਡੀ ਤੋਪ ਹੈ, ਮੈਂ ਦੇਖਿਆ, ਮੈਂ ਲੱਖ ਰੁਪਇਆ ਲੈਂਦਾ ਰਿਹਾ ਸੈਲਰੀ।
ਹੂੰ।
ਮੈਂ ਜਦੋਂ ਮੈਨੂੰ ਕੋਈ ਵਿਆਹ ਸ਼ਾਦੀ ਹੁੰਦੀ ਸੀ, ਕੋਈ ਹੋਰ ਆਉਂਦਾ ਸੀ, ਮੈਨੂੰ ਲੋਨ ਲੈਣਾ ਪੈਂਦਾ ਸੀ। ਤੇ ਤੁਹਾਡੀ ਜ਼ਿੰਦਗੀ ਸੌਖੀ ਤਾਂ ਨਾ ਰਹੀ ਫਿਰ ਲੋਨ ਲੈ ਕੇ। ਤਾਂ ਫਿਰ ਲੋਨ ਲਵਾਂਗੇ, ਫਿਰ ਉਹਦਾ ਵਿਆਜ ਦੇਵਾਂਗੇ। ਵਿਆਜ ਦਾ ਮਤਲਬ ਹੈ ਵਰਕਿੰਗ ਫਾਰ ਅਦਰਸ, ਲੋਕਾਂ ਲਈ ਕੰਮ ਕਰੋਗੇ ਤੁਸੀਂ, ਤੁਸੀਂ ਲੋਕਾਂ ਲਈ ਕੰਮ ਕਰੋਗੇ।
ਹੂੰ।
ਤੇ ਜਿਹੜਾ ਬੰਦਾ ਲੋਕਾਂ ਲਈ ਕੰਮ ਕਰਦਾ, ਉਹ ਬੰਦਾ ਕਿਵੇਂ ਆਪਣੀ ਜ਼ਿੰਦਗੀ ਦੇ ਸ਼ੌਕ ਪੂਰੇ ਕਰ ਸਕਦਾ? ਕਦੇ ਨਹੀਂ ਕਰ ਸਕਦਾ।
ਜਿਵੇਂ ਬਹੁਤ ਸਾਰੇ ਲੋਕਾਂ ਨਾਲ ਜਿਵੇਂ ਗੱਲ ਕਰੀਏ ਪ੍ਰਾਪਰਟੀ ਬਾਰੇ, ਤੁਸੀਂ ਕਹਿੰਦੇ ਹੋ ਕਿ ਇੱਧਰ ਵਪਾਰ ਕਰੋ, ਬਹੁਤ ਸਾਰਾ ਪੈਸਾ, ਪਰ ਕੰਪੀਟੀਸ਼ਨ ਬਹੁਤ ਹੋ ਗਿਆ। ਆਪਾਂ ਜੇ ਟਰਾਈ ਸਿਟੀ ਦੀ ਗੱਲ ਕਰੀਏ, ਲੋਕ ਕਹਿੰਦੇ ਕਿ ਇੱਟ ਚੱਕੋ ਥੱਲੇ ਪ੍ਰਾਪਰਟੀ ਡੀਲਰ ਪਿਆ। ਕੰਪੀਟੀਸ਼ਨ ਬਹੁਤ ਹੈ। ਕੀ ਸੰਭਾਵਨਾਵਾਂ ਹੈ ਉਹ ਇੰਨੇ ਕੰਪੀਟੀਸ਼ਨ 'ਚ ਪੈਸਾ ਬਣਾਉਣ ਦੀਆਂ?
ਨਹੀਂ ਕੰਪਿ ਨਹੀਂ, ਹੁਣ ਤੁਸੀਂ ਇੱਕ ਗੱਲ ਦੱਸੋ, ਇੱਕ ਗੱਲ ਦੱਸੋ, ਜੇ ਹੁਣ ਡਾਕਟਰ, ਹਰ ਬੰਦਾ ਚਾਹੁੰਦਾ ਮੇਰਾ ਬੱਚਾ ਡਾਕਟਰ ਬਣ ਜੇ, ਉੱਥੇ ਕੰਪੀਟੀਸ਼ਨ ਨਹੀਂ?
ਕਿਉਂਕਿ ਜ਼ਮੀਨ ਤਾਂ ਲੈ ਦੇ ਕੇ ਉਨੀ ਹੈ। ਹੂੰ।
ਹਰ ਬੰਦਾ ਕਹਿੰਦਾ ਮੇਰਾ ਬੱਚਾ ਡੀਸੀ ਬਣ ਜੇ, ਉੱਥੇ ਕੰਪੀਟੀਸ਼ਨ ਨਹੀਂ? ਡੀਸੀ ਦਾ ਮਤਲਬ ਪੂਰੇ ਜ਼ਿਲ੍ਹੇ 'ਚ ਇੱਕੋ ਹੀ ਲੱਗਣਾ ਨਾ।
ਹੂੰ।
ਪ੍ਰਾਪਰਟੀ ਡੀਲਰ ਦਾ ਚਾਹੇ ਸਾਲੇ ਸੌ ਬਣ ਜਾਣ, ਪੰਜ ਸੌ ਬਣ ਜਾਣ, ਹਜ਼ਾਰ ਬਣ ਜਾਣ, ਬਣ ਸਕਦੇ ਹੈ, ਤਾਂ ਡੀਸੀ ਦਾ ਇੱਕੋ ਲੱਗਣਾ।
ਜੀ ਜੀ।
ਫੇਰ ਫੇਰ ਲੋਕ ਉਹਦੇ 'ਤੇ ਲੱਗੇ ਹੋਏ ਹੈ, ਉਸੇ ਉਸੇ ਐਂਗਲ ਦੇ ਉੱਪਰ ਕੰਮ ਕਰ ਰਹੇ ਵੀ ਨਹੀਂ ਜੀ ਅਸੀਂ ਉਹ ਕਰਨਾ।
ਹੂੰ।
ਕੋਈ ਕੰਪੀਟੀਸ਼ਨ ਕਿੱਥੇ ਨਹੀਂ ਹੈ? ਕੰਪੀਟੀਸ਼ਨ ਸਾਰੇ ਪਾਸੇ ਹੀ ਹੈ, ਕੰਪੀਟੀਸ਼ਨ ਸਾਰੇ ਪਾਸੇ।
ਹੂੰ।
ਲੇਕਿਨ ਜਿਹੜੇ ਕਾਮਯਾਬ ਹੋ ਰਹੇ ਆ, ਉਹ ਕਾਮਯਾਬ ਹੋ ਵੀ ਰਹੇ, ਉਹ ਹੋ ਰਹੇ ਆ ਵਿੱਚੋਂ। ਤੇ ਤੁਸੀਂ ਕੰਪੀਟੀਸ਼ਨ ਹੈਗਾ ਜੇ ਤੁਹਾਨੂੰ ਥੋੜ੍ਹੀ ਮਿਹਨਤ ਦੀ ਲੋੜ ਹੈ। ਵੈਸੇ ਮੈਂ ਜੋ ਹੁਣ ਸਮਝਦਾ, ਮੇਰੀ ਇੱਕ ਪਰਸਨਲ ਰਾਏ ਹੈ, ਮੈਨੂੰ ਸ਼ਾਇਦ ਲੋਕ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਣ, ਮੈਂ ਇਹ ਕਹਿਣਾ ਕਹਿਣਾ ਚਾਹੁੰਦਾ, ਅੱਜ ਦੇ ਡੇਟ ਦੇ ਵਿੱਚ ਕਾਮਯਾਬ ਹੋਣਾ ਮੁਸ਼ਕਲ ਕੰਮ ਨਹੀਂ।
ਹੂੰ। ਹੂੰ।
ਕਿਉਂ ਨਹੀਂ ਕਾਮਯਾਬ ਹੋਣਾ ਮੁਸ਼ਕਲ ਕੰਮ? ਇਸ ਕਰਕੇ ਨਹੀਂ ਕਿ ਬਹੁਤ ਲੋਕਾਂ ਦੇ ਵਿੱਚ ਕੰਮ ਕਰਨ ਦੀ ਭਾਵਨਾ ਹੀ ਨਹੀਂ ਹੈ।
ਹੂੰ।
ਲੋਕ ਕੰਫਰਟ ਜ਼ੋਨ 'ਚ ਬੈਠੇ ਹੈ,
ਘਰੋਂ ਨਹੀਂ ਨਿਕਲ ਰਹੇ।
ਘਰੋਂ ਹੀ ਨਹੀਂ ਨਿਕਲ ਕੇ ਰਾਜੀ, ਕੰਫਰਟ ਜ਼ੋਨ ਦੇ ਵਿੱਚ ਬੈਠੇ ਹੈ। ਜੇ ਤੁਸੀਂ ਕੋਈ ਬੱਚਾ ਪੜ੍ਹਨ ਵਾਲਾ ਹੋਵੇ, ਉਹ ਬੱਚਾ ਅੱਜ U P S C crack ਕਰ ਸਕਦਾ ਉਹ ਆਰਾਮ ਨਾਲ, ਕਿਉਂਕਿ ਬਾਕੀ ਬੱਚੇ ਉਹਦੇ ਮੁਤਾਬਕ ਉਹਦੇ ਉਹਦੇ ਹਿਸਾਬ ਨਾਲ ਮਿਹਨਤ ਹੀ ਨਹੀਂ ਕਰਦੇ।
ਹੂੰ।
ਸਾਡੇ ਪ੍ਰਾਪਰਟੀ ਜੇ ਕੰਮ ਕਰਨਾ ਹੋਵੇ, ਉਨੀ ਮਿਹਨਤ ਹੀ ਨਹੀਂ ਕਰਦੀ। ਮੈਂ ਦੋ ਦੋ ਸੌ ਕਿਲੋਮੀਟਰ ਸਕੂਟਰ ਚਲਾਇਆ ਬਾਈ ਜੀ ਇੱਕ ਇੱਕ ਦਿਨ, ਠੰਡ ਦੇ ਵਿੱਚ ਲੋਈ ਦੀ ਬੁੱਕਲ ਮਾਰ ਕੇ ਦੋ ਦੋ ਸੌ ਕਿਲੋਮੀਟਰ। ਐਵੇਂ ਨਹੀਂ ਤੁਹਾਡੇ ਸਾਹਮਣੇ ਬੈਠ ਗਿਆ ਕਿ ਮੈਂ ਜੇ ਮੈਂ ਮਿਹਨਤ ਕੀਤੀ ਹੈ, ਨੱਠ ਭੱਜ ਕੀਤੀ ਹੈ, ਚਿੰਤਨ ਮੰਥਨ ਕੀਤਾ, ਗਹਿਰਾਈ ਤੱਕ ਗਏ, ਘਾਟੇ ਵਾਧੇ ਸਹੇ, ਤਾਂ ਮੈਂ ਸ਼ਾਇਦ ਤੁਹਾਡੇ ਕਰਕੇ ਬੈਠਾ, ਤਾਂ ਮੈਂ ਇਹ ਤੁਸੀਂ ਮੇਰੀਆਂ ਕਿਤਾਬਾਂ ਦਿਖਾਉਣ ਜੋਗੇ ਹੋਏ ਆ।
ਹੂੰ।
ਜੇ ਮੈਂ ਕੰਫਰਟ ਜ਼ੋਨ ਦੇ ਵਿੱਚ ਹੁੰਦਾ ਤਾਂ ਮੈਂ ਨਹੀਂ ਸੀ ਇਹ ਤੁਹਾਡੇ ਸਾਹਮਣੇ ਬੈਠ ਸਕਦਾ।
ਘਾਟੇ ਕਿੰਨੇ ਕੁ ਝੱਲੇ ਸਰ?
ਜਿੰਨਾ ਘਾਟਿਆਂ ਦਾ ਤਾਂ ਇਹ ਤਾਂ ਜ਼ਿੰਦਗੀ ਦੇ ਪਾਰਟ ਹੈ, ਇਹਦੀ ਕੋਈ ਗੱਲ ਨਹੀਂ ਯਾਰ। ਇਹ ਤਾਂ ਘਾਟਾ ਤਾਂ ਇੱਕ ਮਹੀਨੇ 'ਚ ਘਾਟਾ ਪਏਗਾ, ਅਗਲੇ ਮਹੀਨੇ ਠੀਕ ਹੋ ਜਾਂਦਾ, ਉਹ ਤੋਂ ਕੀ ਦਿੱਕਤ ਹੈ।
ਘਾਟੇ ਸਿਖਾਉਂਦੇ ਆ?
ਬਾਕੀ ਹੁਣ ਹੁਣ ਘਾਟੇ ਬਹੁਤ, ਜਿਹੜਾ ਅਸਲੀ ਟੀਚਰ ਹੈ ਮੈਂ ਸਮਝਦਾ ਵੀ ਸਮਾਜ ਹੈ, ਅਤੇ ਆਹ ਜਿਹੜਾ ਬਿਜ਼ਨਸ ਦੇ ਵਿੱਚ ਨੁਕਸਾਨ ਹੈ, ਇਹ ਤੁਹਾਨੂੰ ਬਹੁਤ ਵੱਡਾ ਮਤਲਬ ਟੀ ਵੱਡਾ ਟੀਚਰ ਤੁਹਾਡਾ ਬਹੁਤ ਵੱਡਾ ਟੀਚਰ ਪ੍ਰਿੰਸੀਪਲ ਹੈ, ਪੀ ਐਚ ਡੀ ਹੈ, ਡੀਨ ਹੈ ਇਹ।
ਹੂੰ।
ਜਿੰਨਾ ਤੁਹਾਨੂੰ ਇਹ ਚੀਜ਼ਾਂ ਸਿਖਾਉਂਦੀ ਕੋਈ ਵੀ ਨਹੀਂ ਸਿਖਾਉਂਦਾ।
ਤੁਸੀਂ ਆਪਣੀ ਇਸ ਤਜਰਬੇ ਦੇ ਵਿੱਚ ਦੇਖਿਆ ਹੋਣਾ, ਕਾਫੀ ਲੋਕ ਪ੍ਰਾਪਰਟੀ ਦੇ ਕਾਰੋਬਾਰ 'ਚ ਆਏ ਤੇ ਕਾਫੀ ਮੁੜ ਗਏ। ਕੀ ਵੱਡੀਆਂ ਗਲਤੀਆਂ ਕਰਦੀਆਂ ਕਰਦੇ ਨੇ ਉਹ ਲੋ- ਲੋਕ ਜਿਹੜਾ ਪੈਰ ਨਹੀਂ ਉਹਨਾਂ ਦੇ ਜੰਮਦੇ ਹੈਗੇ?
ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਸਮਝਦਾ ਵੀ ਜਿਹੜੇ ਬੰਦੇ ਕੰਮ ਕਰਨਾ ਸ਼ੁਰੂ ਕਰਦੇ ਆ ਤੇ ਉਹਨੂੰ ਵਿਚਾਲੇ ਛੱਡ ਜਾਂਦੇ ਆ, ਉਹ ਉਹਨਾਂ ਦੇ ਫੇਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ।
ਹੂੰ
ਮੈਂ ਕੋਈ ਵੀ ਕੰਮ ਸ਼ੁਰੂ ਕੀਤਾ ਅੱਜ ਤੱਕ, ਮੈਂ ਮੈਨੂੰ ਕਿਤੇ ਅਹਿਸਾਸ ਹੋ ਗਿਆ ਕਿ ਇਹ ਕੰਮ ਦੇ ਵਿੱਚ ਮੈਨੂੰ ਕੋਈ ਫਾਇਦਾ ਨਹੀਂ, ਵੀ ਮੈਨੂੰ ਨਹੀਂ ਕਰਨਾ, ਪਰ ਮੈਂ ਫੇਰ ਵੀ ਉਹਨੂੰ ਸਿਰੇ ਲਾ ਕੇ ਛੱਡਿਆ ਤਾਂ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਪਰਸਨੈਲਿਟੀ ਦੇ ਵਿੱਚੋਂ ਨਾ ਜਾਵੇ ਕਿ ਮੈਂ ਕੋਈ ਵੀ ਕੰਮ ਸ਼ੁਰੂ ਕਰਕੇ ਵਿੱਚ ਵਿਚਾਲੇ ਛੱਡਦਾ, ਵਿੱਚ ਵਿਚਾਲੇ ਨਹੀਂ ਛੱਡਣਾ।
ਹੂੰ ਹੂੰ
ਬਸ ਜੋ ਜੋ ਮਰਜ਼ੀ ਹੋਵੇ, ਜੋ ਚਾਹੇ ਮੈਨੂੰ ਫਿਰ ਬਾਅਦ 'ਚ ਲੱਗਿਆ ਕਿ ਇਹਦੇ 'ਚ ਮੈਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ ਹੋਰ, ਲੇਕਿਨ ਮੈਂ ਉਹ ਸਿਰੇ ਲਾ ਕੇ ਹੀ ਛੱਡਿਆ। ਜ਼ਿਆਦਾਤਰ ਲੋਕਾਂ ਨੂੰ ਕੀ ਪ੍ਰੋਬਲਮ ਹੈ, ਲੋਕ ਅੱਜ ਸ਼ੁਰੂ ਕਰਦੇ ਆ, ਦੋ ਬੰਦਿਆਂ ਨੇ ਇਨਫਲੂਐਂਸ ਕਰਤਾ ਉਹਨਾਂ ਨੂੰ, ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਕੰਮ ਹੈ, ਲੋਕਾਂ ਸ਼ੁਰੂ ਕਰ ਲਿਆ।
ਹੂੰ
ਫਿਰ ਅੱਗੇ ਅੱਗੇ ਚਾਰ ਬੰਦਿਆਂ ਨੇ ਉਹਨੂੰ ਕਹਿ ਤਾ ਨਹੀਂ ਨਹੀਂ ਯਾਰ ਇਹਦੇ 'ਚ ਕੁਛ ਨਹੀਂ, ਇਹਦੇ 'ਚ ਕੁਛ ਨਹੀਂ, ਉੱਥੇ ਸਰੈਂਡਰ ਕਰਤਾ।
ਹੂੰ
ਉਹ ਮਤਲਬ ਉਹਦਾ ਕੀ ਕੀ ਹਾਲਤ ਹੋ ਗਈ ਉਹਦੀ ਵੀ ਚਾਰ ਕਿਲੋਮੀਟਰ ਅੱਗੇ ਨੂੰ ਗਏ, ਤਿੰਨ ਕਿਲੋਮੀਟਰ ਪਿੱਛੇ ਨੂੰ ਆ ਗਏ, ਉਹ ਕਦੋਂ ਮੰਜ਼ਿਲ 'ਤੇ ਪਹੁੰਚੇ ਬੰਦੇ? ਉਹ ਤਾਂ ਜਦੋਂ ਚੱਲ ਪਏ ਤਾਂ ਚੱਲ ਪਏ। ਮੈਂ ਇਹ ਸਮਝਦਾ ਵੀ ਜੇ ਚੱਲ ਪਏ ਫਿਰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ।
ਪੈਸਾ ਕੀ ਚੀਜ਼ ਹੈ?
ਪੈਸਾ ਤੁਹਾਡਾ, ਪੈਸੇ ਤੋਂ ਵੱਡਾ ਇਮੋਸ਼ਨ ਕੋਈ ਵੀ ਨਹੀਂ। ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਫਿਰ ਮੈਂ ਸਮਝਦਾ ਵੀ ਤੁਸੀਂ ਜ਼ਿੰਦਗੀ 'ਚ ਜਿਹੋ ਜਿਹੀ ਦੁਨੀਆ 'ਚ ਆਏ ਜਾਂ ਨਾ ਆਏ ਇੱਕ ਬਰਾਬਰ ਹੈ। ਜਿਹੜੇ ਬੰਦੇ ਇਹ ਕਹਿੰਦੇ ਆ ਕਿ ਪੈਸਾ ਕੁਛ ਨਹੀਂ ਹੈ,
ਹੂੰ
ਮੈਂ ਉਹਨੂੰ ਕਹਿੰਦਾ ਵੀ ਜੇ ਕਿਸੇ ਬੰਦੇ ਦਾ ਪੇਸ਼ੈਂਟ, ਘਰ ਦਾ ਖਾਸ ਜੀ, ਕੋਈ ਬਹੁਤ ਪਿਆਰਾ ਜੀ ਹੌਸਪੀਟਲ ਦੇ ਵਿੱਚ ਪਿਆ ਅਤੇ ਉਹਦੀ ਦਵਾਈ ਜੋਗੇ ਪੈਸੇ ਨਹੀਂ, ਡਾਕਟਰ ਨੂੰ ਡਾਕਟਰ ਦੀ ਫੀਸ ਅਫੋਰਡ ਨਹੀਂ ਕਰ ਸਕਦਾ, ਉਹਨੂੰ ਪੁੱਛੋ ਪੈਸੇ ਦੀ ਕੀ ਵੈਲਿਊ।
ਹੂੰ
ਤੁਹਾਡਾ ਬੱਚਾ ਸਕੂਲ ਜਾਂਦਾ, ਮਾਰਚ ਦਾ ਮਹੀਨਾ ਚੱਲ ਰਿਹਾ, ਅਪ੍ਰੈਲ ਮਹੀਨਾ ਹੋ ਗਿਆ, ਤੁਹਾਡੀ ਬੱਚੇ ਦੀ ਫੀਸ ਨਹੀਂ ਗਈ ਅਤੇ ਤੁਹਾਡੇ ਬੱਚੇ ਨੂੰ ਸਕੂਲ 'ਚ ਨਹੀਂ ਬੈਠਣ ਦਿੱਤਾ ਜਾਂਦਾ, ਐਗਜ਼ਾਮ 'ਚ ਨਹੀਂ ਬੈਠਣ ਦਿੱਤਾ ਜਾਂਦਾ, ਫਿਰ ਪੁੱਛ ਕੇ ਦੇਖੋ ਵੀ ਕੀ ਵੈਲਿਊ ਉਹਦੀ ਯਾਰ। ਪੈਸਾ ਤੁਹਾਡੇ ਵਾਸਤੇ ਬਹੁਤ ਵੱਡਾ ਪ੍ਰਬੰਧਕ ਹੈ, ਪੈਸਾ ਬਹੁਤ ਵੱਡਾ ਮੈਨੇਜਰ ਹੈ। ਜੇ ਤੁਹਾਡੇ ਕੋਲ ਪੈਸੇ ਇੱਥੇ ਹੈ, ਪੈਸੇ ਹੈਗੇ ਆ, ਮੋਹਾਲੀ 'ਚ ਬੈਠੇ ਆਪਾਂ, ਇੱਥੇ ਪੈਸੇ, ਅਸੀਂ ਜਲੰਧਰ ਵੀ ਮੈਨੇਜ ਕਰ ਲਾਂਗੇ, ਅਸੀਂ ਮਦਰਾਸ ਵੀ ਮੈਨੇਜ ਕਰ ਲਾਂਗੇ, ਅਸੀਂ ਰਾਜਸਥਾਨ ਵੀ ਮੈਨੇਜ ਕਰ ਲਾਂਗੇ, ਕਿਉਂਕਿ ਜੇ ਸਾਡੇ ਲੋੜ ਪਈ ਅਸੀਂ ਬਾਈ ਏਅਰ ਟਿਕਟ ਕਰਾਉਣੀ ਹੈ, ਪਹੁੰਚ ਜਾਣਾ ਉੱਥੇ।
ਹੂੰ
ਜੇ ਸਾਡੇ ਕੋਲ ਪੈਸੇ ਨਹੀਂ, ਉੱਥੇ ਜਾਣ ਜੋਗੇ ਨਹੀਂ ਹੈ, ਤਾਂ ਅਸੀਂ ਜਾਵਾਂਗੇ ਕਿਵੇਂ? ਅਸੀਂ ਤਾਂ ਜਲੰਧਰ ਜਾਣਾ ਔਖਾ ਹੋ ਜਾਣਾ। ਤੁਹਾਡੇ ਕੋਲ ਮੋਟਰਸਾਈਕਲ ਖੜ੍ਹਿਆ ਘਰ, ਉਹਦੇ ਤੇਲ ਹੈ ਨਹੀਂ ਗੱਡੀ 'ਚ।
ਜਿਹੜੇ ਲੋਕ ਪੈਸੇ ਨੂੰ ਹੱਥ ਦੀ ਮੈਲ ਦੱਸਦੇ।
ਉਹ ਮੈਂ ਸਮਝਦਾ ਵੀ ਜਿਹੜੇ ਹੱਥ ਦੀ ਮੈਲ ਦੱਸਦੇ ਆ, ਉਹਨਾਂ ਨੂੰ ਪੁੱਛੋ ਵੀ ਮੈਲ ਤੁਹਾਡੇ ਤੁਹਾਡੇ ਸਰੀਰ 'ਤੇ ਮੈਲ ਹੋ ਸਕਦੀ ਹੈ, ਪੈਸਾ ਮੈਲ ਨਹੀਂ ਹੋ ਸਕਦਾ। ਇਹ ਗਲਤ ਗੱਲ ਹੈ। ਪੈਸਾ, ਪੈਸੇ ਨੂੰ ਕਦੇ ਮੈਲ ਦੇ ਨਾਲ ਨਹੀਂ ਹੋਣਾ ਚਾਹੀਦਾ। ਪੈਸਾ, ਮੈਂ ਸਮਝਦਾ ਵੀ ਜੇ ਪੈਸਾ ਨਹੀਂ ਹੈ ਤਾਂ ਤੁਸੀਂ ਕੁਛ ਨਹੀਂ ਹੈ। ਜੇ ਪੈਸਾ, ਮੈਂ ਜੇ ਆਪਾਂ ਇਹ ਕਹੀਏ ਵੀ ਇੱਕ ਤਰ੍ਹਾਂ ਲੈ ਲਈਏ ਕਿ ਯਾਰ ਪੈਸਾ ਸਭ ਕੁਛ ਨਹੀਂ ਹੈ, ਇਹ ਇਹ ਕਹਿੰਦੇ ਆ ਲੋਕ ਵੀ ਪੈਸਾ ਬਹੁਤ ਕੁਛ ਹੈ, ਸਭ ਕੁਛ ਨਹੀਂ ਹੈ।
ਹੂੰ।
ਮੈਂ ਤਾਂ ਕਹਿੰਦਾ ਪੈਸਾ ਸਭ ਕੁਛ ਹੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਿਸੇ ਬੰਦੇ ਦਾ ਕੋਈ ਹੋਸਪਿਟਲ ਦੇ ਵਿੱਚ ਚਲੇ ਜਾਵੇ, ਉਹਦਾ ਇਲਾਜ ਨਾ ਹੋਵੇ, ਉਹਦੇ ਵਾਸਤੇ ਪੈਸਾ ਬਹੁਤ ਹੈ। ਜੇ ਬੱਚੇ ਦਾ ਕਿਸੇ ਦਾ ਫੀਸ ਨਾ ਭਰ ਹੋਵੇ, ਉਹਦੇ ਵਾਸਤੇ ਪੈਸਾ ਕੁਛ ਨਹੀਂ।
ਫਿਰ ਪੈਸੇ ਦਾ ਵਿਗਿਆਨ ਕੀ ਹੈ ਜਿਹੜਾ ਨਹੀਂ ਸਮਝ ਪਾਉਂਦੇ ਲੋਕ?
ਪੈਸੇ ਦਾ ਵਿਗਿਆਨ ਇਹ ਹੈ, ਮੈਂ ਪੈਸੇ ਬਾਰੇ ਸਾਨੂੰ ਪੜ੍ਹਾਇਆ ਹੀ ਨਹੀਂ ਜਾਂਦਾ, ਪੈਸੇ ਬਾਰੇ ਸਿਖਾਉਣ ਵਾਲੇ ਬੰਦੇ ਹੀ ਨਹੀਂ ਹੈ। ਮਤਲਬ ਮੈਂ ਸਮਝਦਾ ਵੀ ਜੇ ਇਹ ਕ੍ਰੈਡਿਟ ਜੇ ਮੈਨੂੰ ਤੁਸੀਂ ਦੇ ਦਿਓ ਜਾਂ ਮੈਂ ਖੁਦ ਨੂੰ ਕ੍ਰੈਡਿਟ ਲੈ ਲਾਂ, ਚਲੋ ਇੱਕ ਧੱਕੇ ਨਾਲ ਖੋਹਣ ਵਾਲੀ ਗੱਲ ਹੈ, ਮੈਂ ਤੁਹਾਡੇ ਤੋਂ ਕ੍ਰੈਡਿਟ, ਮੇਰੇ ਵਰਗੇ ਬੰਦੇ ਕਿੰਨੇ ਹੈ ਸਮਾਜ ਦੇ ਵਿੱਚ ਜਿਹੜੇ ਇਸ ਪੈਸੇ ਦੀ ਗੱਲ ਕਰ ਰਹੇ ਹੈ।
ਹੂੰ।
ਮਨੀ ਪੈਸੇ ਦੇ ਉੱਪਰ ਮੈਂ ਐਮ ਥ੍ਰੀ ਦਾ ਫਾਰਮੂਲਾ ਬਣਾਇਆ।
ਬਹੁਤ ਘੱਟ।
ਐਮ ਥ੍ਰੀ ਦਾ ਮਤਲਬ ਹੈ ਇੱਕ ਮਨੀ ਮੇਕਿੰਗ, ਪਹਿਲਾਂ ਮਨੀ ਮੇਕਿੰਗ ਹੈ, ਫਿਰ ਮਨੀ ਮੈਨੇਜਿੰਗ ਹੈ, ਫਿਰ ਮਨੀ ਮਲਟੀਪਲਾਈਂਗ ਹੈ।
ਜੀ। ਹੂੰ।
ਮਤਲਬ ਪਹਿਲਾਂ ਪੈਸੇ ਨੂੰ ਕਮਾਉਣਾ, ਦੂਜਾ ਪੈਸੇ ਨੂੰ ਆਪਣੇ ਨਾਲ ਰੱਖਣਾ, ਤੀਜੇ ਨੰਬਰ 'ਤੇ ਪੈਸੇ ਨੂੰ ਵਧਾਉਣਾ। ਸਾਡੇ ਲੋਕਾਂ ਨੂੰ ਇੱਕ ਆਦਤ ਪਈ ਹੈ, ਬਹੁਤ ਖਰਾਬ ਆਦਤ ਹੈ ਸਾਡੀ, ਬਹੁਤ ਖਰਾਬ ਆਦਤ ਹੈ। ਉਹ ਇਹ ਹੈ ਕਿ ਅਸੀਂ ਪੈਸੇ ਦੇ ਨਾਲ ਰਹਿ ਹੀ ਨਹੀਂ ਸਕਦੇ। ਪੈਸੇ ਨਾਲ ਸਾਡਾ ਛੱਤੀ ਦਾ ਅੰਕੜਾ, ਛਿਆਨਵੇਂ ਦਾ ਅੰਕੜਾ, ਇਹ ਸਮਝੋ। ਪੈਸਾ ਨੂੰ ਆਪਣੇ ਦੁਸ਼ਮਣ ਸਮਝਦੇ ਅਸੀਂ। ਜਦੋਂ ਸਾਡੇ ਕੋਲ ਪੈਸਾ ਆਇਆ ਨਹੀਂ, ਉਸੇ ਵੇਲੇ ਅਸੀਂ ਖਰਚੇ ਚੱਕਦੇ ਨੇ, ਫੱਟੇ ਚੱਕਦੇ ਨੇ ਉਹਦੇ।
ਹੂੰ।
ਪੈਸਾ ਆਇਆ ਨਹੀਂ, ਕਹਿੰਦੇ money is excellent servant but a bad master.
ਜੀ।
ਇਹ ਕਿਹਾ ਜਾਂਦਾ ਕਿ ਪੈਸਾ ਜਿਹੜਾ ਬਹੁਤ ਸ਼ਾਨਦਾਰ ਨੌਕਰ ਹੈ ਤੇ ਪਰ ਬਹੁਤ ਮਾੜਾ ਸੁਆਮੀ ਹੈ।
ਹੂੰ।
ਜਦੋਂ ਪੈਸਾ ਤੁਹਾਡੇ ਕੋਲ ਆਇਆ ਨਹੀਂ, ਪੈਸਾ ਆ ਗਿਆ ਤੁਹਾਡੇ ਕੋਲ, ਤੁਹਾਨੂੰ ਇਮੋਸ਼ਨਸ ਆਉਣੇ ਸ਼ੁਰੂ ਹੋ ਜਾਂਦੇ। ਇਮੋਸ਼ਨ ਦਾ ਮਤਲਬ ਆਹ ਚੀਜ਼ ਆ ਗਈ ਜੀ, ਆਹ ਖਰਚੇ ਆ ਗਏ, ਆਹ ਆ ਗਿਆ ਜੀ, ਆਹ ਸਾਡੇ ਕੋਲ ਏਸੀ ਪੁਰਾਣਾ ਹੋਇਆ ਵਾ ਜੀ, ਆਹ ਸਾਡੇ ਕੋਲ ਆਹ ਦੀਵਾ ਵਾਲ 'ਤੇ ਪੁੱਟੀ ਹੋਣ ਵਾਲੀ ਹੈ ਜੀ, ਫਲਾਣਾ ਗੱਡੀ ਲੈ ਲਈ ਜੀ, ਹੈ ਨਾ ਜੀ, ਹੋਰ ਦੂਜਾ ਕੋਈ ਇਹੋ ਜਿਹੇ ਇਹੋ ਜਿਹੇ ਕੰਮਾਂ ਵਾਲੇ ਪਾਸੇ ਤੁਰ ਪੈਂਦੇ ਆ।
ਹੂੰ। ਗੱਡੀ ਲੈ ਲਈਏ ਜੀ, ਆਹ ਕਰ ਲਈਏ, ਉਹ ਕਰ। ਹੂੰ।